ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋ ਕੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਪਸ਼ੂ ਦੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਜੈਮਲ ਦੇ ਫਾਰਮ ਤੇ ਪਹੁੰਚੇ ਆ। ਇਸ ਫਾਰਮ ਤੋਂ ਚੰਗੇ ਦੁਧਾਰੂ ਪਸ਼ੂ ਹਰ ਤਰ੍ਹਾਂ ਦੀ ਹਰ ਵਾਰੀ ਮਿਲਦੇ ਨੇ। ਇਸ ਵਾਰ ਵੀ ਬੜੀ ਦੁਧਾਰੂ ਨਾਮੀ ਝੋਟੀ ਲੈ ਕੇ ਆਏ ਆ। ਸਿਫਤ ਉੱਥੇ ਕੀਤੀ ਜਾਂਦੀ ਜਿਹੜੀ ਸਿਫਤ ਵਾਲੀ ਚੀਜ਼ ਹੋਵੇ ਸੱਜਣੋ। ਠੀਕ ਆ ਜੀ, ਦੋ ਦੰਦ ਕੱਟੀ ਆ ਮੂੰਹ ਤੋਂ, ਕਹਿਣ ਵਾਲੀ ਗੱਲ ਨਹੀਂ ਆ, ਸੱਚ ਤੇ ਆ ਕੇ ਜਿੰਨੇ ਵੀ ਖਰੀਦਦਾਰੀ ਕਰਨੀ ਉਹ ਆ ਕੇ ਆਪਣੀ ਤਸੱਲੀ ਕਰਕੇ ਖੜ ਸਕਦਾ ਹੈ। ਦੋ ਦੰਦ ਕੱਟੀ, ਇੱਕ ਹਫ਼ਤਾ ਆ ਗਿਆ ਸੂਈ ਨੂੰ, ਅੱਠ ਕੁ ਦਿਨ ਦਾ ਸਮਾਂ। ਤੇ ਬਾਈ ਕਹਿੰਦਾ ਤੇਰਾਂ ਪਲੱਸ ਦੁੱਧ ਤੋਂ ਜਿਹੜਾ ਚਾਲੂ ਆ, ਤੇ ਚੋ ਕੇ ਤਸੱਲੀ ਕਰਕੇ ਫਿਰ ਸੌਦਾ ਕਰੇ, ਫੁੱਲ ਗਰੰਟੀ ਆ, ਕੋਈ ਕਹਿਣ ਵਾਲੀ ਗੱਲ ਆ, ਕੋਈ ਫਰਾਡ ਵਾਲੀ ਗੱਲ ਨਹੀਂ ਆ। ਠੀਕ ਆ ਜੀ, ਤਸੱਲੀ ਕਰਕੇ ਆਪਣੀ ਫਿਰ ਆਪਣੇ ਘਰੇ ਲਿਜਾ ਸਕਦਾ ਏ। ਦੋ ਡੰਗ ਤਿੰਨ ਡੰਗ, ਤੇਰਾਂ ਪਲੱਸ ਤੋਂ ਦੁੱਧ ਚਾਲੂ ਆ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਬੜੇ ਆਰਾਮ ਨਾਲ ਦੁੱਧ ਭਰੂਗੀ। ਇਹਦੀ ਮਦਰ ਦਾ ਵੀਹ ਪਲੱਸ ਦਾ ਰਿਕਾਰਡ ਆ ਦੂਜੇ ਸੂਏ ਦਾ। ਠੀਕ ਆ ਜੀ, ਤੇ ਬਾਈ ਕਹਿੰਦਾ ਪੰਦਰਾਂ ਤੋਂ ਤੇ ਇਹਨੇ ਵੀ ਨਹੀਂ ਐਰਕੀ ਮਾਰਨਾ, ਦੂਜੇ ਸੂਏ ਨੂੰ ਵੀਹ ਝੋਟੀ ਮੇਰੀ ਦੁੱਧ ਕੱਢੂਗੀ। ਠੀਕ ਆ, ਨਹੀਂ ਤੇ ਵਾਪਸ ਆਉਣ ਦਿਓ। ਠੀਕ ਆ ਜੀ, ਫੁੱਲ ਗਰੰਟੀਆਂ ਫੁੱਲ ਸ਼ਾਦੀਆਂ, ਜਿੰਨੇ ਵੀ ਲੈਣੀ ਆ ਉਹ ਆਪਣੀ ਤਸੱਲੀ ਪਿੰਡ ਵਲਟੋਹਾ ਪਹੁੰਚ ਕੇ ਕਰ ਸਕਦਾ। ਵਾਰ-ਵਾਰ ਬੇਨਤੀ ਤੁਹਾਨੂੰ, ਤਾਰੀਫ ਉੱਥੇ ਹੀ ਕਰਦੇ ਜਿਹੜੀ ਚੀਜ਼ ਹੋਵੇ ਸਾਨੂੰ ਤਾਰੀਫ ਵਾਲੀ ਜਾਪਦੀ। ਤੇ ਆਓ ਕਰੀਏ ਗੱਲ ਬਾਈ ਫੌਜੀ ਨਾਲ ਤੇ ਪੁੱਛੀਏ ਭਾਅ ਪੱਤੇ ਦੁੱਧ ਤੇ ਗੱਲਬਾਤ ਕਰਕੇ ਤੁਹਾਡੇ ਨਾਲ ਕਰੀਏ ਸਾਂਝੀ। ਆਜੋ ਫੌਜੀ ਸਾਹਿਬ ਅੱਗੇ। ਹੋਰ ਬਾਈ ਜੈਮਲ ਸਿੰਘ ਕੀ ਹਾਲ ਏ?
ਵਧੀਆ ਜੀ, ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਭਰਾ। ਤੇ ਲੈਣ ਦਾ ਫਿਰ ਮਾਲ ਪਹਿਲੋਂ ਐਡਰੈਸ ਕਰੀਏ ਨੋਟ।
ਹਾਂਜੀ, ਲੈ ਆਂਦਾ ਜੀ। ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ Mobile number?
Mobile number ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਠੀਕ ਆ, ਕੀ ਕੀ ਇਹਦੀ ਡਿਟੇਲ ਹੈ, ਕੀ ਗੱਲਬਾਤ ਆ, ਫੁੱਲ ਗਰੰਟੀ ਨਾਲ ਕੀ ਕਰ ਦੇਣੀਆਂ ਆਫਰਾਂ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਝੋਟੀ।
ਹਾਂ
ਹਾਂਜੀ, ਇਹਦੀ ਮਾਂ ਦਾ ਰਿਕਾਰਡ ਆ ਵੀਹ ਕਿਲੋ ਦਾ ਤੀਜੇ ਸੂਏ ਦਾ।
ਠੀਕ ਆ।
ਹਾਂਜੀ, ਤੇ ਇਹ ਪਹਿਲੇ ਸੂਏ ਚੌਦਾਂ ਪੰਦਰਾਂ ਲੀਟਰ ਦੁੱਧ ਕੱਢੂ, ਤੇਰਾਂ ਲੀਟਰ ਇਸ ਵਕਤ ਹੈਗਾ।
ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੱਤਾਂ ਦਿਨਾਂ ਦੀ ਸੂਈ ਹੈ, ਹਫ਼ਤਾ ਦੀ।
ਸੱਤ ਅੱਠ ਦਿਨ ਹੋ ਗਏ ਸੂਈ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਗੜਵੀਆਂ ਵਾਲਾ ਕੋਈ।
ਤੇਰਾਂ ਪਲੱਸ ਚੱਲ ਰਹੀ ਆ ਤੇ ਪੰਦਰਾਂ ਮੈਲਾ ਮੂਲਾ ਮਾਰ ਕੇ ਜਿਹੜਾ ਕਰ ਜੂਗੀ।
ਹਾਂਜੀ ਹਾਂਜੀ, ਕਰੂ ਕਰੂ।
ਤੇ ਮਦਰ ਦਾ ਦਾ ਵੀਹ ਕਿਲੋ ਰਿਕਾਰਡ ਆ।
ਹਾਂਜੀ ਹਾਂਜੀ, ਹਾਂ, ਦੋਂਦੀ ਦੋਂਦੀ, ਦੋ ਦੰਦ।
ਠੀਕ ਆ, ਤੇ ਆਪ ਮੂੰਹੋਂ ਕੀ ਆ? ਦੋ ਦੰਦ ਪੂਰੇ ਹੋ ਗਏ ਨਾ।
ਹਾਂਜੀ
ਤਸੱਲੀ ਕਰਕੇ ਆਪਣੀ ਫਿਰ ਕੋਈ ਜਾਵੇ, ਦੋ ਡੰਗ ਚਾਰ ਡੰਗ, ਵਾਹ ਹਾਂ, ਫਿਰ ਪੈਸੇ ਦਵੇ, ਪਹਿਲੋਂ ਆਪਣੀ ਤਸੱਲੀ ਕਰੇ।
ਹਾਂਜੀ ਹਾਂਜੀ, ਦੋ ਟਾਈਮ ਤਸੱਲੀ ਕਰੇ, ਚਾਰ ਪੰਜ ਡੰਗ ਚੋਵੇ ਵੀਰ। ਹਾਂ ਹਾਂਜੀ, ਫੇਰ ਤਸੱਲੀ ਤਸੱਲੀ। ਹਾਂਜੀ,
ਤੇ ਪਹਿਲਾਂ ਨਹੀਂ ਸੱਜਣੋ ਪੰਦਰਾਂ ਪਲੱਸ ਦੁੱਧ ਭਾਂਡੇ 'ਚ ਪਾਉਣਾ ਏ, ਠੀਕ ਆ ਜੀ, ਖੁੱਲ ਕੇ ਫੌਜੀ ਸਾਹਿਬ, ਹੋਰ ਸੁਣਾਓ, ਚੜ੍ਹਦੀ ਕਲਾ?
ਬਾਹਰ ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਨਾਮੀ ਝੋਟੀ ਲੈਣ ਦੀ ਆ ਹਨਾ?
ਬਿਲਕੁਲ ਨਾਮੀ ਜੀ। ਮੈਂ ਨਾ ਕਿ ਕੋਈ ਤਸੱਲੀ ਕਰੇ, ਪਹਿਲਾਂ ਚੋਵੇ ਤੇ ਬਾਅਦ ਚ ਸਾਈ ਕਰੇ।
ਵਾਹ ਜੀ ਵਾਹ, ਨਹੀਂ ਸਹੀ ਗੱਲ ਆ।
ਪਹਿਲਾਂ ਸਾਈ ਨਹੀਂ, ਪਹਿਲਾਂ ਚੋਵੇ ਦੋ ਟਾਈਮ, ਛੇ ਤੋਂ ਛੇ ਚੋਲੇ, ਉਸ ਤੋਂ ਬਾਅਦ ਸਾਈ ਕਰੇ।
ਹਾਂ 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 ਤੇ ਜੇ
ਜੇ ਦੁੱਧ ਚ ਤੇਰਾਂ ਕਿਲੋ ਝੋਟੀ ਦੁੱਧ ਦੇਵੇ ਤੇ ਲੈ ਜੇ, ਨਹੀਂ ਤੇ ਛੱਡ ਜੇ।
ਵਾਹ ਜੀ ਵਾਹ, ਫੁੱਲ ਗਰੰਟੀਆਂ, ਫੁੱਲ ਆਫਰਾਂ ਤੇ
ਫੁੱਲ ਗਰੰਟੀ ਵੀਰ ਜੀ। ਝੋਟੀ ਪੰਦਰਾਂ ਕਿਲੋ ਦਾ ਰਿਕਾਰਡ ਹੈ, ਦੋਂਦੀ ਝੋਟੀ ਹੈ।
ਪੰਦਰਾਂ ਕਰ ਜਾਣਾ ਜੀ।
ਬਿਲਕੁਲ ਜੀ, ਵੇਖੋ ਥੱਲੇ ਵੇਖੋ ਲੱਗੀ ਇਧਰ ਵੇਖੋ ਜੀ।
ਅਜੇ ਆ ਬੱਚਾ ਲੂਆ ਜਾਂ ਬੱਚਾ ਹਨਾ, ਬੱਚਾ ਜੇ ਸੰਦਿਆ ਤੇ ਜਦੋਂ।
ਬੱਚਾ ਵੇਖੋ ਜੀ ਇੱਕ ਹਫ਼ਤੇ ਦਾ ਜੀ। ਆਹ ਦੇਖੋ ਥੱਲੇ ਵੇਖੋ ਜੀ ਇਧਰ ਝੋਟੀ, ਆਹ ਵੇਖੋ, ਆਹ ਦੇਖ, ਮੈਂ ਨਾ ਜਿੱਦਾਂ ਮਰਜ਼ੀ ਲੈ ਇਧਰ ਬਣੀ ਵੇ ਆਹ ਨਾ ਜੀ ਨਾ, ਦੇਖ
ਹਾਂ ਵਾਹ ਵਾਹ ਵਾਹ, ਇਸ ਤਰ੍ਹਾਂ ਹੀ ਭਾਵੇਂ ਥਾਪੀ ਮਾਰ ਕੇ ਤੇ। ਵਾਹ ਵਾਹ ਵਾਹ, ਨਹੀਂ ਤੇ ਹੱਥ ਨਹੀਂ ਲਾਉਣ ਦਿੰਦੇ ਹਨਾ। ਮਾਲਵੇ ਬਿਲਟ ਚੋਂ ਲਿਆਂਦੀ ਫਿਰ?
ਮਾਲਵੇ ਚੋਂ ਜੀ ਇਹ, ਮੁਕਤਸਰ ਸਾਈਡ।
ਠੀਕ ਆ, ਮੁਕਤਸਰ ਸਾਹਿਬ ਦੀ। ਚਲੋ ਇਲਾਕਾ ਮਸ਼ਹੂਰ ਹੀ ਇਲਾਕਾ, ਵਿਰਲ ਬੜੇ ਆ ਜੀ ਫੌਜੀ ਸਾਹਿਬ, ਕਿਆ ਬਾਤ ਹੈ।
ਬਿਲਕੁਲ ਝੋਟੀ ਵੇਖੋ, ਵਿਰਲ ਵੇਖੋ ਥਣਾ ਦਾ। ਮੈਂ ਨਾ ਵੇਖੋ ਵਿਰਲ, ਵੇਖੋ ਵਿਰਲ ਵੇਖੋ ਥਣਾ ਦਾ, ਗਿੱਠ ਗਿੱਠ ਤੇ ਥਣ ਲੱਗੇ।
ਚਲੋ ਤੋਰਾ ਤਾਰਾ ਆਪਾਂ ਕਰਵਾਈਏ, ਫਿਰ ਆਪਾਂ ਚੋਕੇ ਵਿਖਾਉਣ ਤੇ ਹਨੇਰਾ ਹੁੰਦਿਆ ਤੇ ਸੱਜਣੋਂ ਮਾਫੀ ਚਾਹੁੰਦੇ ਹਾਂ ਸਮਾਂ ਕਿਉਂਕਿ ਸ਼ਾਮ ਦਾ ਹੈ ਤੇ ਜਦ ਹਨੇਰੇ 'ਚ ਚੰਗੀ ਵੀ ਨਹੀਂ ਆਪਣੀ ਵੀਡੀਓ, ਤੁਹਾਨੂੰ ਚੋ ਕੇ ਧਾਰਾ ਧੂਰਾ ਮਰਵਾ ਕੇ ਵੀ ਵਿਖਾਵਾਂਗੇ।
ਜਾਓ ਮੈਂ ਚਵਾਈ ਕਰਾ ਦਾਂਗੇ।
ਝੋਟੀ ਚੰਗੀ ਨਾਮੀ ਆ ਤੇ ਬਾਕੀ ਲੈਣ ਵਾਲਿਆਂ ਨੂੰ ਬੇਨਤੀ ਕਿ ਇਹੋ ਜਿਹਾ ਮੌਕਾ ਜਿਹੜਾ ਇੱਕ ਵਾਰ ਹੀ ਮਿਲਦਾ। ਠੀਕ ਆ, ਕੱਦ ਕਾਠ ਫੁੱਲ ਵੱਡਾ ਬਾਈ ਦੇ ਮੋਢੇ ਤੇ ਆਉਂਦੀ ਆ, ਕੋਈ ਛੋਟੀ ਮੋਟੀ ਨਹੀਂ ਆ ਤੇ ਪਲੂਣ ਹੈ ਜੇ ਦੋ ਦੰਦ ਆ।
ਵੇ ਮੱਝ ਦੇਖੋ ਕਿੱਥੇ ਆਉਣ ਡਈ ਵੇ,
ਹੂੰ ਵਾਹ ਜੀ ਵਾਹ, ਪੂਰੀ ਕੋਕੇ ਜੜੀ ਆ, ਜਿੰਦੀ ਰਵੇ ਸੋਹਣੀ ਆ, ਜਿੰਦੇ ਘਰੇ ਜਾਵੇ ਉਹਨੂੰ ਰੰਗ ਭਾਗ ਲਾਵੇ।
ਵੇ ਕਿੱਡੀ ਉੱਚੀ ਮੱਝ ਦੀ।
ਸੱਜਣੋ ਕੀ ਆਂਦੇ ਹੁੰਦੇ ਆ, ਸਸਤਾ ਖਰੀਦ ਕੇ ਵਾਰ-ਵਾਰ ਤੇ ਮਹਿੰਗਾ ਖਰੀਦ ਕੇ ਇੱਕ ਵਾਰ। ਚੀਜ਼ ਮਹਿੰਗੀ ਇੱਕ ਵਾਰ ਹੀ ਖਰੀਦੀ ਜਾਂਦੀ ਹੈ ਤੇ ਪਰ ਇਹ ਆ ਗਈ ਸਮਾਂ ਜਿਹੜਾ ਕੁਛ ਪਾ ਕੇ ਨਾਲ ਹੰਡ ਜਾਂਦੀ ਆ, ਤੇ ਜਿਹੜੀ ਆ ਸਸਤੀ ਉਹਦੀ ਕੋਈ ਮਨਿਆਦ ਨਹੀਂ ਹੁੰਦੀ। ਤੇ ਤੁਹਾਨੂੰ ਧਾਰਾਂ ਧੁਰਾਂ ਮਰਵਾ ਕੇ ਅਸੀਂ ਵਿਖਾ ਦਿੰਨੇ ਵਿੱਚ, ਝੋਟੀ ਚੰਗੀ ਆ। ਤੇ ਛੱਡੋ ਬੱਚਾ ਫੌਜੀ ਸਾਹਿਬ। ਤੇ ਲਓ ਜੀ, ਤੇ ਬਾਕੀ ਆਪਣੀ ਫਿਰ ਵੀ ਤਸੱਲੀ ਤਾਂ ਕਰ ਲੈਣੀ ਆ। ਸੋਹਣੀ ਆ ਝੋਟੀ, ਮੂੰਹ ਤੋਂ ਦੋ ਦੰਦ ਆ, ਖਰੀਦਦਾਰੀ ਕਰਿਓ। ਤੇ ਲਓ ਜੀ, ਲਓ ਜੀ ਸੱਜਣੋ, ਅਗਲੇ ਥਣਾਂ ਦੀ ਜਿਹੜੀ ਚੁਆਈ ਸ਼ੁਰੂ ਕਰਤੀ ਆ ਬਾਈ ਨੇ। ਤੇ ਬੱਚੇ ਬੁੱਚੇ ਤੇ ਚੰਗੀ ਸਹਿਮ ਤੇ ਅੱਜ ਕਰਮਾਂ ਵਾਲੀ ਵਿਰਲ ਬੁੱਲ ਵੀ ਚੰਗੀ ਥਣਾਂ ਦੀ, ਤੇ ਧਾਰ ਵੀ ਪੋਲੀ ਹੈ ਕਿਉਂਕਿ ਨੋਕ ਵਾਲਾ ਥਾਣ ਆ, ਧਾਰ ਨੋਕ ਵਾਲੇ ਥਾਂ ਦੀ ਹਮੇਸ਼ਾ ਹੀ ਪੋਲੀ ਹੁੰਦੀ ਆ। ਲਓ ਜੀ, ਬਾਕੀ ਕਿਉਂਕਿ ਸ਼ਾਰਟਕਟ ਆਪਾਂ ਵਿਖਾਵਾਂਗੇ ਵੀਡੀਓ, ਸਮਾਂ ਹਨੇਰੇ ਦਾ, ਜਿਆਦੀ ਵੀਡੀਓ ਮਗਰੋਂ ਨਹੀਂ ਪੂਰੀ ਆ ਸਕਦੀ, ਕਿਉਂਕਿ ਹੌਲੀ ਸ਼ਾਰਟਕਟ ਥੋੜ੍ਹੀ ਥੋੜ੍ਹੀ ਵਿਖਾ ਕੇ ਤੁਹਾਡੀ ਜਿਹੜੀ ਮਨ ਦੀ ਤਸੱਲੀ ਕਰਵਾ ਸਕਦੇ, ਬਾਕੀ ਤਾਂ ਘਰ ਆਏ ਆਪੇ ਕਰ ਲੈਣੀ ਆ। ਲਓ ਜੀ ਸੱਜਣੋ, ਬਾਈ ਕਹਿੰਦਾ ਕਿ ਦੋ ਕਿਲੋ ਦੀ ਅਗਲੇ ਥਾਣੇ ਦੀ ਗਾੜ ਹੋਊਗੀ ਝੋਟੀ ਦੀ, ਤੇ ਜਿੰਦੀ ਦੋ ਕਿਲੋ ਜਿਹਨੇ ਦੁੱਧ ਦੇਣਾ ਭਾਂਡੇ 'ਚ ਪਾਉਣਾ, ਉਹਦੀ ਪਛਾੜ ਤੇ ਫਿਰ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨੀ ਕਰਮ ਵਾਲੀ ਦੀ ਹੋਊਗੀ। ਤੇ ਝੋਟੀ ਦੀ ਚਵਾਈ ਅਗਲੇ ਥਾਣੇ ਦੀ ਮੂਹਰੇ ਦੀ ਚੰਗੀ ਆ। ਪਿੱਛੇ ਵੀ ਤੁਹਾਨੂੰ ਕਰਵਾਉਣੇ ਦਰਸ਼ਨ ਫੌਜੀ ਸਾਹਿਬ, ਪਿੱਛੋਂ ਵੀ ਮਾਰੋ ਧਾਰਾਂ ਫਿਰ ਚੋਦੋ। ਲਓ ਜੀ, ਬਾਕੀ ਨੱਠ ਕੇ ਮਿਲਦੀ ਆ ਜਿਵੇਂ ਪਹਿਲਣ ਪਲੂਣ। ਲਓ ਜੀ, ਬਹੁਤ ਸੋਹਣੀ ਵਧੀਆ ਚਵਾਈ ਲੱਗੀ ਆ।
ਮਗਰਲੇ ਥਣਾਂ ਦੀ ਸੱਜਣੋਂ ਚਵਾਈ ਆ। ਠੀਕ ਹੈ ਜੀ। ਲਓ ਜੀ ਸੱਜਣੋ, ਇੱਕ ਬਾਲਟੀ ਤੇ ਫੌਜੀ ਸਾਹਿਬ ਨੇ ਭਰਤੀ ਜੇ। ਠੀਕ ਹੈ ਜੀ, ਝੱਗ ਆ ਗਈ ਜੇ ਬਾਹਰ ਨੂੰ ਤੇ ਦੂਜੀ ਬਾਲਟੀ ਲਾਈ ਕਿਉਂਕਿ ਸਮਾਂ ਰਾਤ ਦਾ ਆ ਗਿਆ, ਹਨੇਰਾ ਆ ਗਿਆ ਤੇ ਜਿਹੜਾ ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਹੁਣ ਦੁੱਧ ਚੱਲ ਪਿਆ, ਉਹ ਵੀ ਪੌਣੀ ਕਰਮ ਵਾਲੀ ਕਰਦੀ ਅੱਧੀ ਆ। ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਸ਼ਾਰਟ ਦੇ ਵਿੱਚ ਤੁਹਾਨੂੰ ਵੀਡੀਓ ਵਿਖਾਵਾਂਗੇ ਕਿਉਂਕਿ ਹਨੇਰਾ ਆ ਗਿਆ, ਜਾਰੀ ਲੰਮੀ ਨਹੀਂ ਬਣ ਸਕਦੀ। ਚੋਂਦਿਆਂ ਚੋਂਦਿਆਂ ਅਕਸਰ ਦਸ ਮਿੰਟ ਲੱਗ ਗਏ ਤੇ ਅੱਠਾਂ ਦਸਾਂ ਮਿੰਟਾਂ ਦੀ ਵੀਡੀਓ ਪਹਿਲਾਂ ਵੀ ਹੁੰਦੀ ਆ ਤੇ ਜ਼ਿਆਦਾ ਆ ਜਾਂਦੀ ਆ। ਤੇ ਲਓ ਜੀ, ਬੱਚੇ ਨੂੰ ਛੱਡ ਦਿਓ ਫੌਜੀ ਸਾਹਿਬ।
ਲਓ ਜੀ, ਛੱਡ ਦਿੰਦੇ।
ਹਾਂ ਤੇ ਕੋਈ ਨਹੀਂ, ਆ ਜਾਓ ਇੱਥੇ, ਆ ਜਾਓ ਇੱਥੇ ਬਾਈ ਦੇ ਕੋਲ, ਲਾਇਓ ਦੁੱਧ, ਦੁੱਧ ਚੁੱਕ ਕੇ ਲਾਇਓ।
ਚਲੋ ਛੱਡਦੀ ਹੈ, ਲਓ। ਕੱਟੀ ਛੱਡਦੀ।
ਕੋਈ ਨਹੀਂ, ਬਾਅਦ ਛੱਡ ਲਿਓ। ਬਾਈ ਜੈਮਲ ਸਿੰਘ ਜੀ, ਫਿਰ ਗੱਲ ਕਰੀਏ ਕੀਮਤ ਦੀ, ਕਿੰਨੇ ਦੀ ਆਪਾਂ ਦੇ ਲੈ ਦੇ ਲਿਆ ਕਰ?
ਹਾਂਜੀ ਵੀਰ, ਇਹ ਵੀਰ ਜੀ ਆਪਾਂ ਇੱਕ ਲੱਖ ਸੱਠ ਹਜ਼ਾਰ ਦੀ, ਇੱਕ ਸੱਠ ਦੀ ਦੇ ਦਾਂਗੇ, ਸੱਠ ਦੀ।
ਹਾਂਜੀ, ਇੱਕ ਲੱਖ, ਠੀਕ ਆ।
ਹਾਂਜੀ,
ਤੇ ਪਿਆਰ ਮੁਹੱਬਤ ਫੌਜੀ ਸਾਹਿਬ ਕਿੰਨਾ ਕੁ ਕਰ ਦਈਏ?
ਕਰ ਦਾਂਗੇ, ਤੁਸੀਂ ਕਰ ਦਿਓ ਜਿੰਨਾ ਕਰਨਾ।
ਨਹੀਂ, ਫੌਜੀ ਸਾਹਿਬ ਤੋਂ ਕਰਾਈਏ, ਭਰਾ ਆਪਣੇ ਵੱਡੇ। ਹਾਂ, ਤੇ ਨਾ ਹੀ ਫੌਜੀ ਸਾਹਿਬ ਕਰ ਦੋ ਇੱਕੋ ਹੀ।
ਹਾਂ ਨਾ, ਇੱਕ ਲੱਖ ਬਵੰਜਾ ਹਜ਼ਾਰ ਦੀ ਝੋਟੀ ਦੇ।
ਹਾਂ, ਡੇਢ ਦੀ ਜਾਨ ਦੀ, ਦੋ ਦੰਦ ਝੋਟੀ ਆ ਨਾ, ਤੇ
ਚਲੋ ਡੇਢ ਤੁਸੀਂ ਕਹਿ ਤਾ ਜਾਣ ਡੇਢ।
ਹਾਂਜੀ, ਦੋ ਦਿਨ ਆ
ਦੁੱਧ ਬਾਕੀ ਆ ਸੱਜਣੋਂ ਦੁੱਧ ਆ।
ਦੁੱਧ ਵੇਖ ਲਓ ਵੀਰ ਜੀ, ਪਹਿਲਾਂ
ਵੇਖ ਲਓ ਜੀ।
ਠੀਕ ਹੈ।
ਚੋਵੇ,
ਹਾਂ,
ਹਾਂਜੀ
ਚੋ ਕੇ ਤੇ ਫੇਰ ਆਈ ਪੈ ਰੇਟ ਕਰੋ।
ਕੀ ਆਨੰਦ ਦੇ ਹਾਲ ਹੀ ਵਾਹ ਕੇ ਲਵੇਰੀ ਜੋਗੇ
ਹਾਂਜੀ, ਲਵੇਰੀ ਚੋ ਕੇ।
ਚੋ ਕੇ ਪਹਿਲਾਂ ਚੋ ਕੇ ਫਿਰ ਸਾਈ ਕਰਾਂਗੇ।
ਹਨਾ। ਹਾਂ, ਤੇ ਆ ਸੱਜਣੋਂ ਦੋ ਦੰਦ ਕੱਟੀ ਆ, ਅਜੇ ਬੱਚੇ ਬੁੱਚੇ ਜੋਗਾ ਦੁੱਧ ਜਿਹੜਾ ਥੱਲੇ ਛੱਡਿਆ ਵੀ ਹੈਗਾ ਤੇ ਗਾੜ ਹੀ ਦੋ ਢਾਈ ਕਿਲੋ ਗਾੜ ਵੀ ਹੈਗੀ ਆ, ਥਣਾਂ 'ਚ ਵੇਖ ਸਕਦੇ ਬੱਚੇ ਜੋਗਾ ਦੁੱਧ ਹੈਗਾ। ਠੀਕ ਹੈ ਜੀ, ਤੇ ਆਪਣੀ ਖਰੀਦਦਾਰੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ।